ਦੋ ਸਾਲ ਦੇ ਵਿੱਚ ਲੋਕਾਂ ਨੇ ਤਾਂ ਸੋਚਿਆ ਸੀ ਵੀ ਕਰਜ਼ਾ ਚੜ੍ਹੇਗਾ ਨਹੀਂ, ਲਹੇਗਾ, ਇਹ ਲਾਹਣਗੇ ਕਰਜ਼ਾ, ਤੇ ਦੋ ਸਾਲ ਦੇ ਵਿੱਚ ਹੀ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਹੋ ਗਿਆ ਔਰ ਮੇਰਾ ਖਿਆਲ ਅਗਲੇ ਬਜਟ ਤੱਕ ਇਹ ਜਿਹੜਾ ਕਰਜ਼ਾ ਹੈ ਇਹ ਇੱਕ ਲੱਖ ਕਰੋੜ ਤੋਂ ਟੱਪ ਜਾਏਗਾ। ਅਸੀਂ ਸਪੀਕਰ ਸਾਹਿਬ ਨੂੰ ਬੇਨਤੀ ਕੀਤੀ ਵੀ ਸਾਨੂੰ, ਕਿਉਂਕਿ ਅਸੀਂ ਬਜਟ ਤੇ ਬੋਲਣਾ ਚਾਹੁੰਦੇ ਹਾਂ, ਬਹਿਸ ਤੇ ਬੋਲਣਾ ਚਾਹੁੰਦੇ, ਸਾਨੂੰ ਇਜਾਜ਼ਤ ਦਿੱਤੀ ਜਾਵੇ। ਤਾਂ ਉਹਨਾਂ ਨੇ ਕਿਹਾ ਜੀ ਠੀਕ ਹੈ, ਅਸੀਂ ਤੁਹਾਨੂੰ ਜਿਹੜੇ ਤੁਹਾਨੂੰ ਦਸ ਦਸ ਮਿੰਟ ਦੇ ਦਾਂਗੇ। ਠੀਕ ਹੈ ਜੀ, ਅਸੀਂ ਆ ਗਏ। ਤੇ ਜਦੋਂ ਬਹਿਸ ਸ਼ੁਰੂ ਹੋਈ ਬਾਅਦ ਦੇ ਵਿੱਚ, ਤੇ ਬਾਅਦ ਦੇ ਵਿੱਚ ਉਹਨਾਂ ਨੇ ਪੰਜ ਮਿੰਟ ਬਾਅਦ ਵੜਿੰਗ ਜੀ ਨੂੰ ਕਿਹਾ ਵੀ ਤੁਸੀਂ ਕਨਕਲੂਡ ਕਰੋ, ਖਤਮ ਕਰੋ, ਜਦ ਕਿ ਮੈਂ ਸਮਝਦਾ ਕਿ ਬੜੀ ਵਾਅਦਾ ਖਿਲਾਫੀ ਆ। ਤੇ ਜਦੋਂ ਤਾਂ ਉਹਨਾਂ ਨੇ ਕਿਹਾ ਜੀ ਸਪੀਕਰ ਸਾਹਿਬ ਮੈਂ ਤੁਹਾਨੂੰ ਗਿਫਟ ਭੇਜਿਆ, ਆਹ ਦੇਖੋ ਜੀ। ਸਪੀਕਰ ਸਾਹਿਬ ਨੇ ਗਿਫਟ ਖੋਲ੍ਹਿਆ, ਬੜਾ ਖੁਸ਼ ਸੀ, ਬੜੇ ਹੱਸਦੇ ਰਹੇ, ਕਹਿੰਦੇ ਇਹ ਤਾਲਾ ਜੀ, ਇਹ ਕੀ ਕਰਨਾ ਜੀ? ਕਹਿੰਦੇ ਜੀ ਲਾ ਦਿਓ ਚਾਬੀ। ਸਾਰਾ ਦਿਨ ਘੁਮਾਉਂਦੇ ਰਹੇ, ਉਹ 'ਚ ਗਿਫਟ ਲੈ ਲਿਆ। ਲੋਕਾਂ ਨੂੰ ਗੋਲੀਆਂ ਦੇ ਨਾਲ ਭੁੰਨਿਆ ਜਾ ਰਿਹਾ। ਗੈਂਗਸਟਰ ਜਿਹੜੇ ਆ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਗੈਂਗਸਟਰਸ ਆਪਰੇਟ ਕਰ ਰਹੇ, ਲੋਕਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ, ਲੋਕ ਵਿਚਾਰੇ ਬੋਲ ਨਹੀਂ ਸਕਦੇ। ਲੌਕ ਵੀ ਸਪੀਕਰ ਸਾਹਿਬ ਕੋਲ ਪਿਆ, ਉਹ ਵੀ ਸੰਭਾਲ ਲੈਣ, ਇਹਨਾਂ ਨੂੰ ਦੇ ਦੇਣ। ਤੇ ਅਸੀਂ ਅੱਜ ਸੰਗਲ ਵੀ ਲਿਆਏ ਸੀ। ਜਦੋਂ ਮੈਂ ਸੰਗਲ ਪ੍ਰੈਜ਼ੈਂਟ ਕਰਨ ਲੱਗਾ, ਦਿਖਾਣ ਲੱਗਾ, ਤੇ ਸਪੀਕਰ ਸਾਹਿਬ ਨੇ ਦੇਖਿਆ ਹੀ ਨਹੀਂ। ਬੜੇ ਮੈਂ ਉਹਨਾਂ ਦਾ ਤਾਂ ਪਿਆਰ ਨਾਲ ਗਿਫਟ ਲੈ ਲਿਆ, ਸਾਡਾ ਤਾਂ ਗਿਫਟ ਮੈਂ ਕਿਹਾ ਜੀ ਦੇ ਦਈਏ ਤੁਹਾਨੂੰ, ਦੇਖਿਆ ਤੱਕ ਨਹੀਂ। ਸੋ ਮੈਂ ਅਸੀਂ ਤਾਂ ਇਹ ਕਹਿੰਦੇ ਵੀ ਸੰਗਲਾਂ ਦੀ ਤੇ ਤਾਲਿਆਂ ਦੀ ਜ਼ਰੂਰਤ Vidhan Sabha 'ਚ ਨਹੀਂ। ਸਾਨੂੰ ਚੁਣ ਕੇ ਭੇਜਿਆ ਲੋਕਾਂ ਨੇ, ਵਿਰੋਧੀ ਧਿਰ ਤਾਂ ਇਹਨਾਂ ਨੂੰ ਕੋਈ ਸੁਝਾਅ ਹੀ ਦੇਗੀ ਨਾ। ਇਹਦਾ ਮਤਲਬ ਸਾਨੂੰ ਬੋਲਣੇ ਨਹੀਂ ਦਿੱਤਾ ਜਾਂਦਾ ਤੇ ਫਿਰ ਕੀ ਫਾਇਦਾ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Congress ਨੇ ਇੱਕ ਦਿਨ ਪਹਿਲੇ ਕਰਜ਼ੇ ਦੀ ਪੰਡ ਲਿਆਂਦੀ। ਅੱਜ ਦੇ ਸੈਸ਼ਨ ਦੇ ਵਿੱਚ chabbewal, Raj Kumar Chabbewal ਨੇ ਜਿਹੜੇ ਉਹੀ ਜਿਹੜੀ ਕਰਜ਼ੇ ਦੀ ਪੰਡ ਚੱਕੀ ਫਿਰਦੇ ਸੀ ਸਿਰ ਤੇ, ਔਰ ਉਹ ਕਹਿੰਦੇ ਸੀ ਅਸੀਂ ਹਰਪਾਲ ਚੀਮਾ ਜਿਹੜੇ ਕਿ ਖਜ਼ਾਨਾ ਮੰਤਰੀ ਨੇ ਉਹਨਾਂ ਨੂੰ ਦੇਣੀ ਹੈ ਕਿਉਂਕਿ ਸਰਕਾਰ ਨੇ ਕਰਜ਼ਾ ਹੀ ਚੜਾਇਆ ਹੈ ਤੇ ਹੋਰ ਕੁਝ ਨਹੀਂ ਕੀਤਾ। ਅੱਜ ਉਹ ਲੈ ਕੇ ਆਏ ਨੇ ਜੀ ਸੰਗਲ। ਸੰਗਲ ਬਾਰੇ ਪੁੱਛੀਏ ਵੀ ਅੱਜ ਸੰਗਲ ਕਿਉਂ ਲੈ ਕੇ ਆਏ ਹੋ ਤੁਸੀਂ?
ਆ ਦੇਖੋ, ਜਿਹੜੀ ਮੈਂ ਕਰਜ਼ੇ ਦੀ ਪੰਡ ਤੁਸੀਂ ਗੱਲ ਕੀਤੀ ਆ, ਉਹ ਵੀ ਬੜਾ ਬਿਲਕੁਲ ਸਹੀ ਸੀ, ਕਿਉਂਕਿ ਦੋ ਸਾਲ ਦੇ ਵਿੱਚ ਲੋਕਾਂ ਨੇ ਤਾਂ ਸੋਚਿਆ ਸੀ ਵੀ ਕਰਜ਼ਾ ਚੜ੍ਹੇਗਾ ਨਹੀਂ, ਲਹੇਗਾ, ਇਹ ਲਾਹਣਗੇ ਕਰਜ਼ਾ, ਤੇ ਦੋ ਸਾਲ ਦੇ ਵਿੱਚ ਹੀ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਹੋ ਗਿਆ ਔਰ ਮੇਰਾ ਖਿਆਲ ਅਗਲੇ ਬਜਟ ਤੱਕ ਇਹ ਜਿਹੜਾ ਕਰਜ਼ਾ ਹੈ ਇਹ ਇੱਕ ਲੱਖ ਕਰੋੜ ਤੋਂ ਟੱਪ ਜਾਏਗਾ। ਔਰ ਦੂਸਰੀ ਗੱਲ ਜਿਹੜੀ ਅੱਜ ਦੀ ਗੱਲ ਹੈ ਜਾਂ ਕੱਲ੍ਹ ਦੀ ਗੱਲ ਹੈ, ਆਮ ਬਜਟ ਤੇ ਬਹਿਸ ਹੋਈ, ਆਮ ਬਜਟ ਤੇ ਸਾਰਾ ਭਾਸ਼ਣ ਚੱਲ ਰਿਹਾ ਸੀ ਔਰ ਲੰਚ ਬ੍ਰੇਕ ਦੇ ਵਿੱਚ ਅਸੀਂ, ਕਿਉਂਕਿ leader of the house L O P ਸਾਡੇ ਬੋਲ ਗਏ, ਅਸੀਂ ਸਪੀਕਰ ਸਾਹਿਬ ਨੂੰ ਬੇਨਤੀ ਕੀਤੀ ਵੀ ਸਾਨੂੰ, ਕਿਉਂਕਿ ਅਸੀਂ ਬਜਟ ਤੇ ਬੋਲਣਾ ਚਾਹੁੰਦੇ ਹਾਂ, ਬਹਿਸ ਤੇ ਬੋਲਣਾ ਚਾਹੁੰਦੇ, ਸਾਨੂੰ ਇਜਾਜ਼ਤ ਦਿੱਤੀ ਜਾਵੇ। ਤਾਂ ਉਹਨਾਂ ਨੇ ਕਿਹਾ ਜੀ ਠੀਕ ਹੈ, ਅਸੀਂ ਤੁਹਾਨੂੰ ਜਿਹੜੇ ਤੁਹਾਨੂੰ ਦਸ ਦਸ ਮਿੰਟ ਦੇ ਦਾਂਗੇ। ਠੀਕ ਹੈ ਜੀ, ਅਸੀਂ ਆ ਗਏ। ਤੇ ਜਦੋਂ ਬਹਿਸ ਸ਼ੁਰੂ ਹੋਈ ਬਾਅਦ ਦੇ ਵਿੱਚ, ਤੇ ਬਾਅਦ ਦੇ ਵਿੱਚ ਉਹਨਾਂ ਨੇ ਪੰਜ ਮਿੰਟ ਬਾਅਦ ਵੜਿੰਗ ਜੀ ਨੂੰ ਕਿਹਾ ਵੀ ਤੁਸੀਂ ਕਨਕਲੂਡ ਕਰੋ, ਖਤਮ ਕਰੋ, ਜਦ ਕਿ ਮੈਂ ਸਮਝਦਾ ਕਿ ਬੜੀ ਵਾਅਦਾ ਖਿਲਾਫੀ ਆ। ਔਰ ਇੰਨਾ ਕਰਨ ਦੇ ਬਾਵਜੂਦ ਅਸੀਂ ਫਿਰ ਉਸ ਤੋਂ ਬਾਅਦ ਚੈਂਬਰ 'ਚ ਗਏ ਵੀ ਸਪੀਕਰ ਸਾਹਿਬ ਕਿਰਪਾ ਕਰੋ, ਤੇ ਉਲਟਾ ਫਿਰ ਕਹਿੰਦੇ ਅਸੀਂ ਸਮਾਂ ਦੇਵਾਂਗੇ। ਅਸੀਂ ਤਾਂ ਦੇਖੋ ਬਹਿਸ ਤੇ ਬੋਲਣਾ ਚਾਹੁੰਦੇ ਹਾਂ, ਅਸੀਂ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨੀ ਚਾਹੁੰਦੇ ਹਾਂ, ਇਹਦਾ ਮਤਲਬ ਸਾਡਾ ਗਲਾ ਘੁੱਟਿਆ ਜਾ ਰਿਹਾ। ਤੇ ਉਲਟਾ ਉਹਨਾਂ ਨੇ ਕੰਮ ਸਭ ਤੋਂ, ਮੈਂ ਸਮਝਦਾ ਕਿ ਜਿਹੜਾ ਲੋਕਤੰਤਰ ਦੇ ਵਿੱਚ ਸਭ ਤੋਂ ਸ਼ਰਮਨਾਕ ਹੈ, ਸਾਨੂੰ ਰਹਿੰਦੇ ਹੋਏ ਦਿਨ ਦੇ ਲਈ ਸਸਪੈਂਡ ਕਰ ਦਿੱਤਾ।
ਜੀ ਜੀ ਨੇਮ ਕਰਤਾ।
ਜੀ ਅੱਛਾ, ਨੇਮ ਕਰ ਦਿੱਤਾ। ਤੇ ਅੱਛਾ, ਜਦੋਂ ਲੀਡਰ ਆਫ the house ਬੋਲ ਰਹੇ ਸੀ ਤੇ ਦੇਖੋ, ਜਦੋਂ ਤਾਲੇ ਦੀ ਆਪਾਂ ਗੱਲ ਕੀਤੀ ਹੈ, ਤੁਸੀਂ ਕਹਿੰਦੇ ਤਾਲੇ ਦੀ ਗੱਲ ਹੋਈ ਹੈ, ਇਹ ਰੀਤਾਂ ਜਿਹੜੀਆਂ ਸ਼ੁਰੂ ਇਹਨਾਂ ਨੇ ਕੀਤੀਆਂ। ਤੇ ਜਦੋਂ ਤਾਂ ਉਹਨਾਂ ਨੇ ਕਿਹਾ ਜੀ ਸਪੀਕਰ ਸਾਹਿਬ, ਮੈਂ ਤੁਹਾਨੂੰ ਗਿਫਟ ਭੇਜਿਆ, ਆਹ ਦੇਖੋ ਜੀ। ਸਪੀਕਰ ਸਾਹਿਬ ਨੇ ਗਿਫਟ ਖੋਲ੍ਹਿਆ, ਬੜਾ ਖੁਸ਼ ਸੀ, ਬੜੇ ਹੱਸਦੇ ਰਹੇ। ਕਹਿੰਦੇ ਹੈ ਤਾਲਾ ਜੀ, ਇਹ ਕੀ ਕਰਨਾ ਜੀ? ਕਹਿੰਦੇ ਜੀ ਲਾ ਦਿਓ ਚਾਬੀ। ਸਾਰਾ ਦਿਨ ਘੁਮਾਉਂਦੇ ਰਹੇ, ਉਹ 'ਚ ਗਿਫਟ ਲੈ ਲਿਆ। ਤੇ ਅੱਜ ਮੈਂ ਜਦੋਂ ਗਿਫਟ, ਕਿਉਂਕਿ ਦੇਖੋ ਜਦੋਂ ਕੱਲ੍ਹ ਲੀਡਰ ਆਫ the house ਬੋਲ ਰਹੇ ਸੀ, ਉਹ ਕਹਿੰਦੇ ਵੀ ਜਿਹੜੇ ਵਿਰੋਧੀ ਧਿਰ ਦੇ ਐਮਐਲਏ ਆ, ਇਹਨਾਂ ਦੇ ਤਾਂ ਸੰਗਲ ਪਾਉਣ ਵਾਲੇ ਹੋਏ ਨੇ। ਕਹਿੰਦੇ ਮੁਰਦਾਬਾਦ, ਸ਼ੁਕਰ ਆ, ਕਹਿੰਦੇ ਮੁਰਦਾਬਾਦ ਮੁਰਦਾਬਾਦ ਕਰਦੇ ਸਦਨ ਚੋਂ ਚਲੇ ਜਾਂਦੇ ਆ, ਕਿਤੇ ਡਲੇ ਨਹੀਂ ਮਾਰਦੇ। ਸੋ ਮੈਂ ਸਮਝਦਾ ਕਿ ਮੈਂਬਰਾਂ ਦੀ ਮਾਨਸਿਕ ਸਥਿਤੀ ਤੇ ਜੋ ਹਮਲਾ ਹੈ, ਇਹ ਬਹੁਤ ਹੀ ਮੰਦਭਾਗਾ ਕਿਸੇ ਲੀਡਰ ਆਫ the house ਵੱਲੋਂ, ਮੈਂ ਸਮਝਦਾ ਕਿ ਬਹੁਤ ਹੀ ਮੰਦਭਾਗਾ ਹੈ। ਪਰ ਮੈਂ ਇਹਨਾਂ ਨੂੰ ਉਲਟਾ ਇਹ ਕਹਿਣਾ ਚਾਹੁੰਦਾ ਵੀ ਦੇਖੋ, ਪੰਜਾਬ ਦੇ ਜੋ ਹਾਲਾਤ ਨੇ ਅੱਜ, ਤੁਸੀਂ ਜੋ ਮਰਜ਼ੀ ਕਹੀ ਜਾਓ ਵੀ ਅਸੀਂ ਬਹੁਤ ਕੁਝ ਕੀਤਾ ਹੈ, ਪਰ ਅੱਜ ਜੋ ਪੰਜਾਬ ਦੇ ਵਿੱਚ ਕਾਨੂੰਨ ਦੀ ਸਥਿਤੀ ਹੈ, ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹ ਬਹੁਤ ਬਦ ਤੋਂ ਬੱਤਰ ਹੈ। ਦਿਨ ਦਿਹਾੜੇ ਕਤਲ ਕੀਤੇ ਜਾ ਰਹੇ ਆ, ਲੋਕਾਂ ਨੂੰ ਗੋਲੀਆਂ ਦੇ ਨਾਲ ਭੁੰਨਿਆ ਜਾ ਰਿਹਾ। ਗੈਂਗਸਟਰ ਜਿਹੜੇ ਆ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਗੈਂਗਸਟਰਸ ਆਪਰੇਟ ਕਰ ਰਹੇ, ਲੋਕਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ, ਲੋਕ ਵਿਚਾਰੇ ਬੋਲ ਨਹੀਂ ਸਕਦੇ। ਔਰ ਦੂਸਰਾ ਜੋ ਡਰੱਗਸ ਦੇ ਹਾਲਾਤ ਨੇ, ਨਸ਼ਾ ਜੋ ਹੈ ਪੰਜਾਬ ਦੇ ਵਿੱਚ ਪਹਿਲਾਂ ਨਾਲੋਂ ਦਸ ਗੁਣਾ ਵੱਧ ਗਿਆ। ਸੋ ਇਹ ਜਦੋਂ ਹਾਲਾਤ ਨੇ ਤਾਂ ਇਹ ਕੀ ਸੋਚਦੇ ਆ ਵੀ ਜਿਹੜੀ ਸਾਨੂੰ ਕਹਿੰਦੇ ਨਾ ਵੀ ਮੁਰਦਾਬਾਦ ਮੁਰਦਾਬਾਦ ਕਰਦੇ ਚੱਲ ਜਾਂਦੇ ਆ, ਪਰ ਪੰਜਾਬ ਦੇ ਲੋਕ ਇਹਨਾਂ ਨੂੰ ਮੁਰਦਾਬਾਦ ਮੁਰਦਾਬਾਦ ਵੀ ਕਰਨਗੇ, ਪੰਜਾਬ ਦੇ ਲੋਕ ਇਹਨਾਂ ਦੇ ਡਲੇ ਵੀ ਮਾਰਨਗੇ। ਸੋ ਉਹਨਾਂ ਪਰਿਸਥਿਤੀਆਂ ਦੇ ਵਿੱਚ ਲੌਕ ਵੀ ਸਪੀਕਰ ਸਾਹਿਬ ਕੋਲ ਪਿਆ, ਉਹ ਵੀ ਸੰਭਾਲ ਲੈਣ, ਇਹਨਾਂ ਨੂੰ ਦੇ ਦੇਣ। ਤੇ ਅਸੀਂ ਅੱਜ ਸੰਗਲ ਵੀ ਲਿਆਏ ਸੀ। ਜਦੋਂ ਮੈਂ ਸੰਗਲ ਪ੍ਰੈਜ਼ੈਂਟ ਕਰਨ ਲੱਗਾ, ਦਿਖਾਣ ਲੱਗਾ, ਤੇ ਸਪੀਕਰ ਸਾਹਿਬ ਨੇ ਦੇਖਿਆ ਹੀ ਨਹੀਂ। ਬੜੇ ਮੈਂ ਉਹਨਾਂ ਦਾ ਤਾਂ ਪਿਆਰ ਨਾਲ ਗਿਫਟ ਲੈ ਲਿਆ, ਸਾਡਾ ਤਾਂ ਗਿਫਟ ਮੈਂ ਕਿਹਾ ਜੀ ਦੇ ਦਈਏ ਤੁਹਾਨੂੰ, ਦੇਖਿਆ ਤੱਕ ਨਹੀਂ। ਸੋ ਮੈਂ ਅਸੀਂ ਤਾਂ ਇਹ ਕਹਿੰਦੇ ਵੀ ਸੰਗਲਾਂ ਦੀ ਤੇ ਤਾਲਿਆਂ ਦੀ ਜ਼ਰੂਰਤ Vidhan Sabha 'ਚ ਨਹੀਂ, ਸੰਗਲਾਂ ਤੇ ਤਾਲਿਆਂ ਦੀ ਜ਼ਰੂਰਤ ਇਹਨਾਂ ਨੂੰ ਹੁਣ ਫੀਲਡ ਦੇ ਵਿੱਚ ਪੈਣੀ, ਜਦੋਂ ਇਹਨਾਂ ਨੇ ਆਪਣੇ ਆਪਣੇ ਹਲਕਿਆਂ ਦੇ ਵਿੱਚ ਚੁਣਾਵ ਲੜਨੇ ਲੋਕ ਸਭਾ, ਤੇ ਲੋਕਾਂ ਨੇ ਇਹਨਾਂ ਦੇ ਡਲੇ ਵੀ ਮਾਰਨੇ ਆ ਤੇ ਲੋਕਾਂ ਨੇ ਇਹਨਾਂ ਦੀ ਮੁਰਦਾਬਾਦ ਮੁਰਦਾਬਾਦ ਵੀ ਕਰਨੀ।
Chabbewal ਸਾਹਿਬ, ਕੱਲ ਜਦੋਂ ਤੁਸੀਂ ਪੰਡ ਲੈ ਕੇ ਆਏ ਸੀ ਸਿਰ ਤੇ ਰੱਖ ਕੇ, ਤੇ ਜਦੋਂ ਤੁਸੀਂ ਕਿਹਾ ਵੀ ਅਸੀਂ ਅੰਦਰ ਆਣਾ ਲੈ ਕੇ, ਖਾਸ ਕਰਕੇ ਹਾਊਸ 'ਚ ਮੈਂ ਲੈ ਕੇ ਜਾਣੀ ਹੈ ਜਾਂ ਹਰਪਾਲ ਚੀਮਾ ਜੀ ਨੂੰ ਮੈਂ ਪ੍ਰੈਮਿਸਿਸ ਦੇ ਅੰਦਰ ਹੀ ਐਂਟਰ ਹੀ ਨਹੀਂ ਕਰਨ ਦਿੱਤਾ ਗਿਆ ਸੀ, ਤੁਹਾਡੀ ਪੰਡ ਜਿਹੜੀ ਲੁਹਾ ਕੇ ਰੱਖ ਲਿੱਤੀ ਗਈ ਸੀ। ਅੱਜ ਇਹ ਸੰਗਲ ਆਉਣ ਦਿੱਤਾ ਗਿਆ?
ਨਹੀਂ, ਸੰਗਲ ਤਾਂ ਲੈ ਆਂਦਾ, ਫਿਰ ਸੰਗਲ ਤਾਂ ਛੋਟਾ ਜਿਹਾ ਤਾਂ ਸੰਗਲ ਤੇ ਆ ਸਕਦਾ, ਕਿਉਂਕਿ ਜੇ ਤਾਲਾ ਆ ਸਕਦਾ ਫਿਰ ਸੰਗਲ ਨੂੰ ਕੀ ਪ੍ਰੋਬਲਮ? ਮੈਂ ਤੇ ਇਹ ਕਹਿੰਦਾ ਸੀ ਵਿਰੋਧੀ ਧਿਰ ਦੀ ਪੰਡ ਵੀ ਅੰਦਰ ਆ ਆਣ ਦੇਣੀ ਚਾਹੀਦੀ ਸੀ, ਕਿਉਂਕਿ ਪੇਸ਼ ਤਾਂ ਇਹਨਾਂ ਨੇ ਕਰਜ਼ ਬਜਟ ਤਾਂ ਪੇਸ਼ ਕੀਤਾ ਨਹੀਂ, ਨਾ ਪਾਸ ਕਰਾਇਆ।
ਜੀ ਜੀ ਜੀ
ਇਹਨਾਂ ਨੇ ਕਰਜ਼ੇ ਦੀ ਪੰਡ ਪੇਸ਼ ਕੀਤੀ ਤੇ ਕਰਜ਼ੇ ਦੀ ਪੰਡ ਪਾਸ ਕਰਾਈ ਹੈ।
ਜੀ। ਪਰ ਜਦੋਂ ਤੱਕ ਜੇ ਗੱਲ ਕਰੀਏ ਫਾਈਨੈਂਸ ਮਿਨਿਸਟਰ ਦੀ, ਉਹਨਾਂ ਨੇ ਕੱਲ ਲੰਬਾ ਚੌੜਾ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਚਾਹੇ ਕਰਜ਼ੇ ਦੀ ਗੱਲ ਕਰਦੇ, ਕਿਉਂਕਿ ਜਿਹੜੇ ਇੱਕ ਇੰਡੀਪੈਂਡੈਂਟ ਜਿੱਤ ਕੇ ਆਏ ਨੇ ਰਾਣਾ ਇੰਦਰ, ਉਹਨਾਂ ਨੇ ਗੱਲਬਾਤ ਕੀਤੀ ਸੀ, ਉਹਨਾਂ ਨੇ ਇੱਕ ਬੜੀ ਵੱਡੀ ਫਿਗਰ ਵੀ ਕੱਢੀ ਸੀਗੀ। ਤੁਹਾਡੇ ਵੱਲੋਂ ਵੀ ਜਿਸ ਤਰੀਕੇ ਨਾਲ ਰਾਜਾ ਵੜਿੰਗ ਜਿਹੜੇ ਸੀ ਉਹ ਬੈਂਕ ਆਫ ਬੜੌਦਾ ਦੀ ਲਿਸਟ ਲੈ ਕੇ ਆਏ ਸੀਗੇ, ਅਖਬਾਰਾਂ ਨੂੰ ਦਿਖਾਇਆ ਗਿਆ, ਕਾਫੀ ਕੁਝ ਕਿਹਾ ਗਿਆ, ਪਰ ਬਾਵਜੂਦ ਉਸ ਦੇ ਉਹਨਾਂ ਨੇ ਸਾਰੀਆਂ ਫਿਗਰਾਂ ਠੀਕ ਕਰਕੇ ਚੀਮਾ ਸਾਹਿਬ ਨੇ ਕਿਹਾ ਵੀ ਕੁਝ ਵੀ ਮਿਸਿੰਗ ਨਹੀਂ ਹੈਗਾ, ਅਸੀਂ ਤਾਂ ਜਿਹੜੇ ਕਦਮ ਚੁੱਕ ਰਹੇ ਹਾਂ ਉਹ ਸੁਧਾਰ ਵੱਲ ਚੁੱਕ ਰਹੇ ਹਾਂ। ਉਹਨਾਂ ਨੇ ਬਕਾਇਦਾ ਦੱਸਿਆ ਕਿ ਕਿਹੜੇ ਕਿਹੜੇ ਵਿੱਚ, ਜਿਵੇਂ ਸਿੱਖਿਆ ਦੇ ਵਿੱਚ, ਜਿਵੇਂ ਸਿਹਤ ਦੇ ਵਿੱਚ ਕਿੰਨੀ ਕਿੰਨੀ ਬੜ੍ਹੋਤਰੀ ਕੀਤੀ ਹੈ ਕੀਤੀ ਹੈ। ਕੈਪੀਟਲ ਐਕਸਪੈਂਡੀਚਰ ਦੀ ਬਾਰ-ਬਾਰ ਗੱਲ ਆਈ, ਉਹਨਾਂ ਨੇ ਕਿਹਾ ਕਿ ਕੈਪੀਟਲ ਐਕਸਪੈਂਡੀਚਰ ਦੀ ਜੇ ਗੱਲ ਕੀਤੀ ਜਾਵੇ ਉਹ ਵੀ ਕੀਤੀ ਗਈ ਹੈ, ਪਰ ਇਹਨਾਂ ਨੇ ਠੀਕ ਤਰ੍ਹਾਂ ਜਿਹੜਾ ਹੈਗਾ ਉਹ ਪੂਰਾ ਦਸਤਾਵੇਜ਼ ਪੜ੍ਹਿਆ ਹੀ ਨਹੀਂ।
ਦੇਖੋ, ਅਸੀਂ ਪੜ੍ਹਿਆ ਵੀ ਆ, ਅਸੀਂ ਪੜ੍ਹਨਾ ਵੀ ਜਾਣਦੇ, ਸਾਡੇ ਸਾਹਮਣੇ ਬਹੁਤ ਸਾਰੇ ਬਜਟ ਪੇਸ਼ ਹੋ ਚੁੱਕੇ ਆ, ਪਰ ਲੋਕ ਤਾਂ ਇਹ ਜਾਣਨਾ ਚਾਹੁੰਦੇ ਆ ਵੀ ਤੁਸੀਂ ਬਾਈ ਹਜ਼ਾਰ ਪੰਜ ਸੌ ਕਰੋੜ ਰੁਪਈਆ ਇਸ ਸਾਲ ਦੇ ਵਿੱਚ ਵਿਆਜ ਦਿੱਤਾ ਤੇ ਤੁਸੀਂ ਜਿਹੜਾ ਆਉਂਦਾ ਸਾਲ ਆ ਉਹਦੇ 'ਚ ਤੁਸੀਂ ਦੇਣਾ ਤੇਈ ਹਜ਼ਾਰ ਨੌ ਸੌ ਕਰੋੜ ਰੁਪਈਆ ਵਿਆਜ, ਤੇ ਇਹਦਾ ਮਤਲਬ ਕਰਜ਼ਾ ਤਾਂ ਘੱਟ ਨਹੀਂ ਰਿਹਾ। ਤੁਸੀਂ ਤਾਂ ਆਏ ਸੀ ਵੀ ਚਲੋ ਸਾਡੀ ਕਹਿੰਦੇ ਵੀ ਵਿਰੋਧੀ ਧਿਰ ਨੇ ਕਰਜ਼ੇ ਦੀ ਪੰਡ ਚੜਾਈ ਹੋਈ, ਅਸੀਂ ਮੰਨ ਲੈਂਦੇ ਹਾਂ। ਲੋਕਾਂ ਨੇ ਸਾਨੂੰ ਸਦਨ ਤੋਂ ਜਿਹੜਾ ਸਾਨੂੰ ਮਿਨੋਰਿਟੀ 'ਚ ਕਰਤਾ, ਅਸੀਂ ਆਪੋਜੀਸ਼ਨ 'ਚ ਆ ਗਏ। ਵੀ ਜੇ ਤੁਹਾਨੂੰ ਲਿਆਂਦਾ ਵੀ ਤੁਸੀਂ ਦੱਸੋ ਵੀ ਦੋ ਸਾਲ ਦੇ ਵਿੱਚ ਸੱਤਰ ਹਜ਼ਾਰ ਕਰੋੜ ਰੁਪਈਆ ਕਿੱਦਾਂ ਚੜ੍ਹ ਗਿਆ, ਤੇ ਆਉਣ ਵਾਲੇ ਜਿਹੜਾ ਅਗਲਾ ਬਜਟ ਪੇਸ਼ ਹੋਣਾ ਉਹਦੇ 'ਚ ਇਹਨਾਂ ਦਾ ਕਰਜ਼ਾ ਇੱਕ ਲੱਖ ਕਰੋੜ ਰੁਪਈਆ ਹੋ ਜਾਣਾ। ਫਿਰ ਜੋ ਮਰਜ਼ੀ ਕਰੀ ਜਾਓ, ਜੇ ਕਰਜ਼ੇ ਲੈ ਕੇ ਤੁਸੀਂ ਕੰਮ ਕਰਨੇ ਤਾਂ ਫਿਰ ਬਦਲਾਅ ਕਾਹਦਾ ਹੋਇਆ? ਫਿਰ ਤਾਂ ਮਤਲਬ ਕੋਈ ਬਦਲਾਅ ਨਹੀਂ ਹੋਇਆ। ਸੋ ਇਸ ਕਰਕੇ ਇਹਨਾਂ ਵੱਲੋਂ ਜੋ ਵੀ ਬਜਟ ਪਾਸ ਕੀਤਾ ਗਿਆ, ਜੋ ਸਭ ਢਕੌਂਸਲੇਬਾਜ਼ੀ, ਇਸ ਤੋਂ ਬਾਅਦ ਕੁਛ ਨਹੀਂ।
ਮੁੱਖ ਮੰਤਰੀ ਸਾਹਿਬ ਨੇ ਦੋ ਤਿੰਨ ਗੱਲਾਂ ਕਹੀਆਂ, ਜਿਹਦੇ ਵਿੱਚ ਇੱਕ ਸੀ ਉਹਨਾਂ ਨੇ ਕਿਹਾ ਕਿ ਸਾਡੀ ਜਿਹੜਾ ਕਿਤਾਬ ਸਿਰਫ ਇੱਕ ਕਿਤਾਬਚਾ ਨਹੀਂ ਹੈਗਾ ਜਿਹੜਾ ਕਿ ਇਹ ਸਾਨੂੰ ਬਜਟ ਐਟ ਗਲਾਂਸ ਦਿੱਤਾ ਗਿਆ। ਉਹ ਕਿਤਾਬਚੇ ਦੇ ਵਿੱਚ ਤੁਸੀਂ ਖੋਲ ਕੇ ਦੇਖੋ ਤਾਂ ਹਰੀਆਂ ਬੱਤੀਆਂ ਬਹੁਤ ਜਲ ਰਹੀਆਂ ਨੇ, ਮੀਨਸ ਕਿ ਹਰੀ ਦਾ ਮਤਲਬ ਹੈ ਗਰੋਥ। ਇੱਕ ਤਾਂ ਗੱਲ ਉਹਨਾਂ ਨੇ ਇਹ ਰੱਖੀ ਸੀ। ਦੂਜੀ ਗੱਲ ਉਹਨਾਂ ਨੇ ਖਾਸ ਕਰਕੇ ਕਹੀ ਸੀਗੀ ਕਿ ਜਿਹੜਾ ਬਜਟ ਲੈ ਕੇ ਆਏ ਆ ਅਸੀਂ, ਇਹਦੀ ਬਹਿਸ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਸੀ ਵਿਰੋਧੀ ਧਿਰ ਨੂੰ।
ਤਾਂ ਅਸੀਂ ਤਾਂ
ਵਿਰੋਧੀ ਧਿਰ, ਤੁਸੀਂ ਵਿਰੋਧੀ ਧਿਰ ਵੱਡੀ, ਸਭ ਤੋਂ ਵੱਡੀ ਵਿਰੋਧੀ ਧਿਰ ਹੋ, ਸਤਾਰਾਂ ਅਠਾਰਾਂ ਤਰੀਕ ਦੇ ਅਠਾਰਾਂ ਮੈਂਬਰਸ ਦੇ, ਉਹ ਕਹਿੰਦੇ ਵਿੱਚ ਬੈਠਣ ਉੱਥੇ ਹਮੇਸ਼ਾ ਵਾਕਆਊਟ ਕਰ ਜਾਂਦੇ ਨੇ, ਕਿਉਂ ਨਿਕਲ ਜਾਂਦੇ ਨੇ?
ਅਸੀਂ ਤਾਂ ਤਿਆਰ ਅਸੀਂ ਤਾਂ ਤਿਆਰ ਸੀ। ਹੂੰ ਜੀ ਜੀ ਮੈਮ, ਅਸੀਂ ਅਸੀਂ ਮੈਮ ਬਿਲਕੁਲ ਤਿਆਰ ਸੀ। ਅਸੀਂ ਤਾਂ ਤੀਹ ਮਿੰਟ ਮੰਗੇ ਸੀ, ਪੰਜ ਮਿੰਟ ਇਹਨਾਂ ਨੇ ਉੱਦਾਂ ਖਰਾਬ ਕਰਤੇ ਸਦਨ ਦੇ ਵਿੱਚ। ਅੱਛਾ, ਪੰਜ ਮਿੰਟ ਦਿੱਤੇ, ਦਸ ਮਿੰਟ ਖਰਾਬ ਕਰਤੇ ਤੇ ਪੰਦਰਾਂ ਮਿੰਟ ਇਹਨਾਂ ਨੇ ਜਿਹੜਾ ਸੈਸ਼ਨ ਐਡਜਰਨ ਕਰਤਾ, ਤੇ ਸਾਨੂੰ ਉਹੀ ਪੱਚੀ ਮਿੰਟ ਦੇ ਦਿੰਦੇ। ਅਸੀਂ ਤਾਂ ਮੰਗੇ, ਅਸੀਂ ਤਾਂ ਬੋਲਣਾ ਹੀ ਸੀ ਨਾ, ਅਸੀਂ ਤਾਂ ਕੁਝ ਵੀ ਨਹੀਂ। ਫਿਰ ਕਹਿੰਦੇ ਤੁਸੀਂ ਇਹ ਕਹਿੰਦੇ ਵਿਰੋਧੀ ਧਿਰ ਬੋਲਦੀ ਨਹੀਂ, ਅਸੀਂ ਤਾਂ ਬੋਲਣਾ ਚਾਹੁੰਦੇ ਹਾਂ, ਪਰ ਇਹ ਹੈ ਵੀ ਸਾਨੂੰ ਸਮਾਂ ਦੇਣਗੇ ਤਾਂ ਬੋਲਾਂਗੇ ਨਾ। ਸਾਡੀ ਆਵਾਜ਼ ਨੂੰ ਦਬਾਇਆ ਜਾਂਦਾ ਔਰ ਇਹਨਾਂ ਨੇ ਇੱਕ ਸ਼ੜਯੰਤਰ ਦੇ ਤਹਿਤ ਸਾਨੂੰ ਜਿਹੜਾ ਨੇਮ ਕਰਤਾ, ਰਹਿੰਦੇ ਜਿਹੜਾ ਬਾਕੀ ਦਾ ਦਿਨ ਸੀ ਉਹ ਚ ਬਾਹਰ ਕੱਢਤਾ। ਸੋ
ਪਰ ਉਹ ਤਾਂ ਕਹਿੰਦੇ ਐਲਓਪੀ ਨੂੰ ਅਸੀਂ ਜ਼ਿਆਦਾ ਟਾਈਮ ਦੇ ਕੇ ਉਹਦੇ ਬਾਅਦ ਸਗੋਂ ਦਿੱਤਾ, ਤੀਹ ਮਿੰਟ ਸੀਗੇ, ਉਹਦੇ ਬਾਅਦ ਚਾਲੀ, ਪੰਜ ਪੰਜ ਮਿੰਟ ਦੋਨਾਂ ਨੂੰ ਦਿੱਤਾ।
ਨਹੀਂ, ਮੈਂ ਤਾਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਵੀ ਠੀਕ ਹੈ, ਤੁਸੀਂ ਐਲਓਪੀ ਦੀ ਗੱਲ ਕਰਦੇ ਆ, ਤੁਸੀਂ ਜਦੋਂ ਜਿਹੜਾ ਲੀਡਰ ਆਫ the house ਹੈ, ਜਦੋਂ ਤੁਸੀਂ ਉਹਨੂੰ ਟਾਈਮ ਦਿੰਦੇ ਆ, ਉਹ ਤਾਂ ਤੁਸੀਂ ਬਾਕੀ ਟਾਈਮ ਚੋਂ ਕੱਢਦੇ ਨਹੀਂ। ਫਿਰ ਲੀਡਰ ਆਫ ਦਾ ਜਿਹੜਾ ਆਪੋਜੀਸ਼ਨ ਐਲਓਪੀ, ਉਹਦਾ ਟਾਈਮ ਵੀ ਵਿੱਚੋਂ ਕੱਢਦੇ ਹੋ। ਸਾਨੂੰ ਬੋਲਣ ਦਿਓ ਮੈਂਬਰਸ ਨੂੰ, ਸਾਨੂੰ ਚੁਣ ਕੇ ਭੇਜਿਆ ਲੋਕਾਂ ਨੇ। ਵਿਰੋਧੀ ਧਿਰ ਤਾਂ ਇਹਨਾਂ ਨੂੰ ਕੋਈ ਸੁਝਾਅ ਹੀ ਦੇਗੀ ਨਾ। ਇਹਦਾ ਮਤਲਬ ਸਾਨੂੰ ਬੋਲਣੇ ਨਹੀਂ ਦਿੱਤਾ ਜਾਂਦਾ ਤੇ ਫਿਰ ਕੀ ਫਾਇਦਾ?
ਜੀ।
ਇਸ ਤਰ੍ਹਾਂ ਗੱਲਾਂ ਕਰਨ ਨੂੰ ਜੋ ਮਰਜ਼ੀ ਆਪਣੇ ਸਪੀਚਸ ਕਰੀ ਜਾਓ, ਭਾਸ਼ਣ ਕਰੀ ਜਾਓ, ਪਰ ਲੋਕ ਅੱਜ ਭਾਸ਼ਣ ਤੋਂ ਜਿਹੜੇ ਥੱਕ ਚੁੱਕੇ ਆ। ਲੋਕਾਂ ਨੇ ਜੋ ਰਿਐਲਿਟੀ, ਜੋ ਅਸਲੀਅਤ ਦੇਖੀ ਹੈ, ਇਹ ਕਹਿੰਦੇ ਜੇ ਸਿੱਖਿਆ ਕ੍ਰਾਂਤੀ ਲੈ ਆਂਦੀ ਆ, school of eminence, school of brilliance. ਮੈਂ ਤਾਂ ਕਹਿੰਦਾ ਦਿਮਾਗ ਤਾਂ ਲਾਹਣ ਥੋੜਾ ਦਿਮਾਗ ਤੇ। ਸਾਡਾ ਚੱਬੇਵਾਲ ਹਲਕੇ ਦੇ ਵਿੱਚ ਅੱਜ ਵੀ ਚਾਲੀ ਪਰਸੈਂਟ ਸਕੂਲਾਂ ਦੇ ਵਿੱਚ ਟੀਚਰ ਹੈ ਨਹੀਂ।
ਅੱਜ ਤੁਹਾਡੇ ਸਵਾਲ ਵੀ ਲੱਗੇ ਸੀਗੇ,
ਅੱਜ ਮੇਰਾ ਸਵਾਲ ਵੀ ਲੱਗਾ ਸੀ। ਸਾਡੇ ਜਿਹੜੇ ਲਗਭਗ ਮੇਰਾ ਖਿਆਲ ਛੱਬੀ ਸਕੂਲ ਨੇ ਸਿਰਫ ਦੋ ਬਲਾਕਾਂ ਦੇ ਵਿੱਚ, ਸੌ ਸਕੂਲਾਂ, ਦੋ ਸੌ ਸਕੂਲ ਨੇ, ਸੌ ਸਕੂਲਾਂ ਦੇ ਵਿੱਚ ਸਾਡੇ ਜਿਹੜੇ ਛੱਬੀ ਸਕੂਲ ਨੇ ਉਹ ਟੀਚਰਲੈਸ ਨੇ। ਫਿਰ ਕਾਹਦਾ ਸਿੱਖਿਆ ਕ੍ਰਾਂਤੀ ਹੈ ਜੀ? ਜਿਹੜੇ ਬਾਕੀ ਨੇ ਉਨਤਾਲੀ ਸਕੂਲ, ਉੱਥੇ ਇੱਕ ਇੱਕ ਟੀਚਰ ਆ। ਸੋ ਬੱਚਿਆਂ ਦਾ ਕਿੱਡਾ ਨੁਕਸਾਨ ਹੋ ਰਿਹਾ। ਆਪਾਂ ਉਧਰ ਤਾਂ ਨਹੀਂ ਬਸ ਲੋਕਾਂ ਨੂੰ ਬਦਲਾਅ ਬਦਲਾਅ ਦੱਸੀ ਜਾਂਦੇ, ਲੋਕ ਇਸ ਬਦਲਾਅ ਤੋਂ ਊਬ ਚੁੱਕੇ ਆ।
ਪਰ ਅੱਜ ਜਿਹੜੇ ਪਰ ਅੱਜ ਜਿਹੜਾ ਹਰਜੋਤ ਬੈਂਸ ਹੁਣੀ ਸਿੱਖਿਆ ਮੰਤਰੀ ਨੇ ਤੁਹਾਨੂੰ ਜਵਾਬ ਦਿੱਤੇ ਨੇ, ਉਹਨਾਂ ਨੇ ਇੰਸ਼ੋਰੈਂਸਿਸ ਵੀ ਦਿੱਤੀਆਂ ਨੇ, ਉਹਨਾਂ ਨੇ ਗੜ੍ਹਸ਼ੰਕਰ ਦੀ, ਚੱਬੇਵਾਲ ਦੀ, ਤੁਹਾ ਤੁਸੀਂ ਵੀ ਸਵਾਲ ਲਾਇਆ, ਉਹਦੇ ਵਿੱਚ ਗੱਲ ਵੀ ਹੋਈ, ਜਿਹੜਾ ਸੀਗਾ ਉਹ 'ਚ ਜਿਹੜਾ ਸੀ ਸਬਸਟੀਟਿਊਟ ਵੀ ਕੁਐਸਚਨ ਵੀ ਉਹ ਵੀ ਕੀਤਾ ਗਿਆ ਬਾਰ-ਬਾਰ। ਤੁਹਾਨੂੰ ਲੱਗਦਾ ਕਿ ਉਹਦੇ ਬਾਅਦ ਤੁਸੀਂ ਸੈਟੀਸਫਾਈਡ ਹੋ ਆਪਣੇ ਉਹਨਾਂ ਦੇ ਸਵਾਲਾਂ ਤੋਂ?
ਬਿਲਕੁਲ ਸੈਟੀਸਫਾਈਡ ਨਹੀਂ ਜੀ। ਅਸੀਂ ਮੰਤਰੀ ਨੂੰ ਪੁੱਛਦੇ ਕੁਝ ਹੋਰ ਆ, ਉਹ ਦੱਸਣ ਲੱਗ ਪੈਂਦਾ। ਅਸੀਂ ਪੁੱਛਦੇ ਵੀ ਟੀਚਰ, ਸਾਡੇ ਟੀਚਰਲੈਸ ਕਿੰਨੇ ਨੇ, ਸਿੰਗਲ ਟੀਚਰ।
ਆਮੋ ਸਾਹਮਣੇ ਹੋਣ ਦਾ ਰਿਵਾਜ ਜਿਹਾ ਬਣ ਗਿਆ, ਸਾਰੇ ਦਾ ਸਾਰਾ ਪੰਜਾਬ ਦੇਖ ਰਿਹਾ ਹੁੰਦਾ। ਹੁਣ ਤਾਂ ਖਾਸ ਕਰਕੇ ਦੇਖਿਆ ਜਾਏ ਸੋਚ ਪੂਰੀ ਦੀ ਤਰੀਕੇ ਦੇ ਨਾਲ ਲਾਈਵ ਹੋ ਰਿਹਾ, ਚਾਹੇ ਉਹ ਦੋਨੋਂ ਧਿਰਾਂ ਦੀ ਸਾਈਡ ਤੋਂ ਗੱਲ ਹੋਵੇ।
ਦੇਖੋ ਜੀ ਮੈਡਮ, ਮੈਂ ਤੁਹਾਡੇ ਰਾਹੀਂ
ਆਈਡਲ ਆਈਡਲ ਹੁੰਦੇ ਨੇ ਜਿਹੜੇ ਰਿਪਰੈਜ਼ੈਂਟੇਟਿਵ ਇੱਥੇ ਚੁਣ ਕੇ ਆਉਂਦੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਪਹਿਲੇ ਹੀ ਪੰਜਾਬ ਬੜੇ ਜ਼ਿਆਦਾ ਮਤਲਬ ਔਖਾਈਆਂ 'ਚ ਗੁਜ਼ਰ ਰਿਹਾ?
ਮੈਂ ਕਹਿੰਦਾ ਵੀ ਅਸੀਂ ਬਹੁਤ ਅਨਫੋਰਚੂਨੇਟ ਆ ਕਿ ਅਸੀਂ ਇਸ ਸੈਸ਼ਨ ਦੇ ਵਿੱਚ ਆ, ਕਿਉਂਕਿ ਜਿਹੜੀਆਂ ਚੰਗੀਆਂ ਪਿਰਤਾਂ ਪਾਣੀਆਂ ਹੁੰਦੀਆਂ, ਚੰਗੀਆਂ ਰੀਤੀ ਰਿਵਾਜ ਪਾਣੇ ਹੁੰਦੇ ਆ, ਉਹ ਸੱਤਾ ਧਿਰ ਨੇ ਪਾਣੇ ਹੁੰਦੇ ਆ, ਲੀਡਰ ਆਫ the house ਨੇ ਪਾਣੇ ਹੁੰਦੇ ਆ। ਜੋ ਲੀਡਰ ਆਫ the house ਜਾਂ ਇਹਨਾਂ ਦੇ ਮੰਤਰੀਆਂ ਦੀ ਸ਼ਬਦਾਵਲੀ ਆ, ਉਹ ਤੁਸੀਂ ਆਪ ਦੇਖ ਸਕਦੇ ਆ। ਮਤਲਬ ਜਿੰਨੀਆਂ ਗਲਤ ਗੱਲਾਂ, personal character assassination, personal assassination ਜਿੱਦਾਂ ਕੀਤੀਆਂ ਜਾ ਰਹੀਆਂ, ਮੈਂ ਸਮਝਦਾ ਕਿ ਬਹੁਤ ਅਨਫੋਰਚੂਨੇਟ ਆ, ਬਹੁਤ ਮੰਦਭਾਗਾ। ਅਸੀਂ ਸਦਨ 'ਚ ਪੂਰਾ ਸਾਥ ਦੇਣ ਨੂੰ ਤਿਆਰ ਆ, ਪਰ ਇਹ ਹੈ ਕਿ ਪ੍ਰੋਵਾਈਡਡ ਕਿ ਵਿਰੋਧੀ ਧਿਰ ਦਾ ਵੀ ਸਤਿਕਾਰ ਹੋਵੇ। ਜੇ ਵਿਰੋਧੀ ਧਿਰਾਂ ਨੂੰ ਤੁਸੀਂ ਸੰਗਲੇ ਪਾਣੇ ਆ, ਜੇ ਕਹਿਣਾ ਤੁਸੀਂ ਮੈਂਟਲ ਆ, ਤੁਸੀਂ ਪਾਗਲ ਆ, ਤਾਂ ਫਿਰ ਕਿਉਂ ਆਊਗੀ ਵਿਰੋਧੀ ਧਿਰ?
ਪਰ ਫਿਰ ਵੀ ਵਿਰੋਧੀ ਧਿਰ ਦਾ ਪੂਰਾ ਅਧਿਕਾਰ ਹੈ ਹਾਊਸ 'ਚ ਬੈਠਣ ਦਾ, ਮੈਂਬਰਸ ਹੋ ਤੁਸੀਂ, ਔਰ ਉਹਦੇ ਬਾਅਦ ਜਿਹੜਾ ਤੁਸੀਂ ਤੁਹਾਡਾ ਹੋਰ ਆਉਣ ਵਾਲੇ ਦਿਨਾਂ 'ਚ ਕਿਵੇਂ ਤੁਸੀਂ ਕੋਸ਼ਿਸ਼ ਕਰੋਗੇ ਵੀ ਥੋੜਾ ਜਿਹਾ ਕੰਸਟਰਕਟਿਵ ਜਿਹਾ ਰੋਲ ਹੋਵੇ?
ਤਾਂ ਅਸੀਂ ਤਾਂ ਬੈਠਣ ਨੂੰ ਤਿਆਰ ਆ, ਅਸੀਂ ਬੈਠਣ ਨੂੰ ਵੀ ਤਿਆਰ ਸੀ, ਅਸੀਂ ਗੱਲ ਕਰਨ ਨੂੰ ਵੀ ਤਿਆਰ ਸੀ, ਅਸੀਂ ਸਭ ਕੁਝ ਤਿਆਰ ਸੀ, ਪਰ ਇਹ ਵੀ ਸਾਨੂੰ ਤਾਂ ਉਹਨਾਂ ਨੇ ਨੇਮ ਹੀ ਕਰਤਾ।
ਜੀ ਜੀ ਜੀ
ਜਦੋਂ ਨੇਮ ਕਰਤਾ, ਤੁਸੀਂ ਆਪ ਸਮਝ ਸਕਦੇ ਕਿ ਲੋਕਤੰਤਰ ਦਾ ਬਿਲਕੁਲ ਕਤਲ ਹੈ ਜੀ।
ਜੀ ਜੀ ਬਹੁਤ ਬਹੁਤ ਧੰਨਵਾਦ।
Thank you ma'am, thank you.
ਇਹ ਸਾਡੇ ਨਾਲ ਸੀਗੇ Raj Kumar Chabbewal, ਗੱਲਾਂ ਬੜੀਆਂ ਸਾਡੇ ਨਾਲ ਕਰਕੇ ਗਏ ਹੈ। ਬਾਰ-ਬਾਰ ਉਹਨਾਂ ਨੇ ਇਹੀ ਗੱਲ ਤਸਦੀਕ ਕੀਤੀ ਹੈ, ਵਿਰੋਧੀ ਧਿਰ ਨੂੰ ਹਾਊਸ ਦੇ ਵਿੱਚ ਬੈਠਣ ਹੀ ਨਹੀਂ ਦਿੱਤਾ ਜਾਂਦਾ। ਜਦ ਸੱਤਾਧਾਰੀ ਲੋਕ ਜਿਹੜੇ ਨੇ ਉਹ ਆਪਣਾ ਟਾਈਮ ਮੇਨਟੇਨ ਕਰ ਸਕਦੇ ਨੇ ਔਰ ਉਹਦੇ ਬਾਅਦ ਵੀ ਬਾਕੀਆਂ ਨੂੰ ਟਾਈਮ ਦਿੱਤਾ ਜਾਂਦਾ, ਤੇ ਸਾਨੂੰ ਟਾਈਮ ਕਿਉਂ ਨਹੀਂ ਦਿੱਤਾ ਜਾਂਦਾ? ਉਹ ਕਹਿੰਦੇ ਅਸੀਂ ਲਗਾਤਾਰ ਆਪਣਾ ਰੋਲ ਨਿਭਾਉਣ ਨੂੰ ਤਿਆਰ ਹਾਂ, Vidhan Sabha 'ਚ ਬੈਠਣ ਨੂੰ ਤਿਆਰ ਹਾਂ, ਪਰ ਸਾਡੇ ਨਾਲ ਜਿਹੜਾ ਵਿਹਾਰ ਜਿਹੜਾ ਉਹ ਬੜਾ ਸੁਤੇਲਾ ਜਿਹਾ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਬਜਟ ਦੇ ਵਿੱਚ ਜੇ ਸਾਡੀ ਵੀ ਬਹਿਸ ਹੁੰਦੀ ਤਾਂ ਅਸੀਂ ਡੈਫੀਨੇਟਲੀ ਬਹਿਸ ਜਿਹੜੀ ਸੀਗੀ ਉਹ ਕੰਸਟਰਕਟਿਵ ਕਰਨੀ ਸੀ ਪੂਰੇ ਤਰੀਕੇ ਦੇ ਨਾਲ, ਕੁਝ ਐਸੀਆਂ ਗੱਲਾਂ ਹੀ ਦੱਸਦੇ ਸਰਕਾਰ ਨੂੰ ਜਿਹਦੇ ਨਾਲ ਕਿ ਸਰਕਾਰ ਨੂੰ ਵੀ ਫਾਇਦਾ ਹੁੰਦਾ। ਅਸੀਂ ਪੰਜਾਬ ਦੇ ਫਾਇਦੇ ਦੀ ਗੱਲ ਕਰ ਰਹੇ ਹਾਂ। ਪਰ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਸ਼ਬਦਾਂ ਦਾ ਨਿਘਾਰ ਬਹੁਤ ਆ ਗਿਆ, ਖਾਸ ਕਰਕੇ ਹਾਊਸ ਦੇ ਵਿੱਚ ਲਗਾਤਾਰ ਜਿਸ ਤਰ੍ਹਾਂ ਹੈਗੇ ਆ ਆਪਸ ਦੇ ਵਿੱਚ ਆਮੋ ਸਾਹਮਣੇ ਹੁੰਦੇ ਜਾਂ ਭਿੜਦੇ ਦਿਖਾਈ ਦਿੱਤੇ, ਤੇ ਉਹਨਾਂ ਨੇ ਕਿਹਾ ਪਿਰਤਾਂ ਜਿਹੜੀਆਂ ਹੈਗੀਆਂ ਉਹ ਸੱਤਾ ਧਿਰ ਨੇ ਪਾਣੀਆਂ ਸੀਗੀਆਂ ਤੇ ਸੱਤਾ ਧਿਰ ਜਿਵੇਂ ਦੀਆਂ ਪਿਰਤਾਂ ਪਾ ਰਹੀ ਹੈ ਉਹ ਸਭ ਦੇ ਸਾਹਮਣੇ ਹੈ। ਪਰ ਬਾਵਜੂਦ ਉਸ ਦੇ ਜੇ ਦੇਖਿਆ ਜਾਏ ਤਾਂ ਹਾਊਸ ਦੇ ਵਿੱਚ ਜਿਸ ਤਰੀਕੇ ਦਾ ਵਿਹਾਰ ਮੈਂਬਰਸ ਦਾ ਹੋਣਾ ਚਾਹੀਦਾ, ਨੁਮਾਇੰਦੇ ਨੇ ਪੰਜਾਬ ਦੇ ਚੁਣ ਕੇ ਆਉਂਦੇ ਨੇ ਔਰ ਉਹਦੇ ਬਾਅਦ ਜਿਸ ਤਰੀਕੇ ਦਾ ਉਹਨਾਂ ਦਾ ਵਿਹਾਰ ਹੋਣਾ ਚਾਹੀਦਾ, ਜਿਸ ਤਰੀਕੇ ਦੀ ਉਹਨਾਂ ਨੂੰ ਬੈਠ ਕੇ ਉੱਤੇ ਗੱਲਾਂ ਕਰਨੀਆਂ ਚਾਹੀਦੀਆਂ, ਕਿਉਂਕਿ ਪਹਿਲੇ ਹੀ ਪੰਜਾਬ ਬਹੁਤ ਹੀ ਤੰਗੀਆਂ ਤੁਰਸ਼ੀਆਂ ਚੋਂ ਲੰਘ ਰਿਹਾ। ਨੌਜਵਾਨੀ ਤੇ ਖਾਸ ਕਰਕੇ ਜਿਹੜੀਆਂ ਹੈਗੀਆਂ ਨੇ ਉਹ ਗੱਲਾਂ ਬਾਤਾਂ ਹੋ ਰਹੀਆਂ ਨੇ, ਨੌਜਵਾਨੀ ਕਾਫੀ ਦੁਸ਼ਵਾਰੀਆਂ ਚੋਂ ਗੁਜ਼ਰ ਰਹੀ ਹੈ, ਬੇਰੋਜ਼ਗਾਰੀਆਂ ਹੋ ਰਹੀਆਂ ਨੇ, ਨਸ਼ੇ ਦੇ ਮੁੱਦੇ ਬਹੁਤ ਜ਼ਿਆਦਾ ਵੱਡੇ ਨੇ। ਅੱਜ ਦੇ ਦਿਨ ਜਿਸ ਤਰੀਕੇ ਦੇ ਨਾਲ ਸੈਸ਼ਨ ਸੀ ਉਹਦੇ ਵਿੱਚ ਸਵਾਲ ਵੀ ਐਸੇ ਆਏ, ਨਸ਼ੇ ਨੂੰ ਲੈ ਕੇ ਸਵਾਲ ਆਏ, ਸਿੱਖਿਆ ਨੂੰ ਲੈ ਕੇ ਕਾਫੀ ਸਵਾਲ ਕੀਤੇ ਮੈਂਬਰਾਂ ਨੇ ਔਰ ਜਵਾਬ ਵੀ ਦਿੱਤੇ। ਔਰ ਸਭ ਤੋਂ ਚੰਗੀ ਜਿਹੜੀ ਗੱਲ ਉਹ 'ਚ ਦੇਖਣ ਵਾਲੀ ਸੀਗੀ ਉਹ ਉਹਨਾਂ ਦੇ ਆਪਣੇ ਮੰਤਰੀਆਂ ਨੇ ਵੀ ਸਵਾਲਾਂ ਦੇ ਜਵਾਬ ਦਿੱਤੇ ਆਪਣੇ ਹੀ ਮੈਂਬਰਾਂ ਦੇ ਸੱਤਾਧਾਰੀ ਧਿਰ ਨੇ। ਇਹ ਸਾਰੀਆਂ ਗੱਲਾਂ ਦੇ ਵਿੱਚ ਜਿਹੜੀ ਵਿਰੋਧੀ ਧਿਰ ਹੈ, ਕਿਤੇ ਨਾ ਕਿਤੇ ਸੰਤੁਸ਼ਟ ਨਹੀਂ ਲੱਗ ਰਹੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਸਾਂਝਾ ਹੱਲ ਕੱਢਣਾ ਚਾਹੀਦਾ ਜਿਹੜਾ ਸਰਬ ਪ੍ਰਵਾਨਿਤ ਹੋਵੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।